ਲਓ ਜੀ, ਆ ਗਈ ਆਪਣੀ ਨਵੀਂ ਮਸ਼ੀਨ ਤੇ ਆ ਚੱਕ ਲਿਆ ਰੇਰੂ ਸੁਪਰ। ਆ ਦੇਖੋ ਇੱਧਰ ਬਾਈ ਨਾ ਸਮਾਨ ਇਹ ਪਾਉਣ ਵਾਸਤੇ, ਤੇ ਵਾਹਿਗੁਰੂ ਤੇਰਾ ਸ਼ੁਕਰ ਹੈ ਹਿੰਦੀ ਦੇ ਵਿੱਚ ਲਿਖਿਆ ਹੋਇਆ। ਆਪਣੀ ਮਸ਼ੀਨ ਆ ਗਈ ਤੇ ਕੱਲ ਨੂੰ ਆਪਾਂ ਤੁਹਾਨੂੰ ਕੱਲ ਨੂੰ ਹਰਾ ਹੁਰਾ ਲਿਆਵਾਂਗੇ ਸਵੇਰੇ। ਇਹ ਅੱਜ ਤਾਂ ਅੱਜ ਆਈ ਹੈ ਇਹ, ਅੱਜ ਹੋ ਗਿਆ ਹਨੇਰਾ ਤੇ ਕੱਲ ਨੂੰ ਆਪਾਂ ਟਾਈਮ ਨਾਲ ਹੀ ਚੱਲਾਂਗੇ। ਕੋਈ ਚਾਅ ਜਿਹਾ ਚੜਿਆ ਪਿਆ ਨਾ, ਫਿਰ ਨਵੀਂ ਚੀਜ਼ ਦਾ ਚਾਅ ਜਿਹਾ ਨਹੀਂ ਹੁੰਦਾ ਵੀ ਆਪਾਂ ਕੁਤਰ ਕੇ ਦੇਖਾਂਗੇ, ਆਪਾਂ ਛੇਤੀ ਛੇਤੀ ਉਹ ਕਰਾਂਗੇ, ਐਂ ਚਾਅ ਜਿਹਾ ਹੋ ਰਿਹਾ ਹੈਗਾ। ਤੇ ਕੱਲ ਨੂੰ ਬਸ ਦਿਨ ਜਾਂ ਮਸਾ ਚੜੂਗਾ, ਬਸ ਪੰਜ ਕੁ ਵਜੇ ਟੱਪ ਜਾਂਗੇ, ਆ ਕੇ ਕੁਤਰ ਕੇ ਦੇਖਾਂਗੇ ਝੱਟ। ਦੇਖੋ ਠੀਕ ਆ। ਤੇ ਫਿਰ ਆਪਾਂ ਜਦੋਂ ਬੰਦੇ ਨੂੰ ਹੁੰਦਾ ਹੀ ਆ ਨਵੇਂ ਨਵੇਂ। ਆ ਦੇਖੋ ਤੀਰ ਕਰਾ ਦੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਵਾਲੇ ਬਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਵੈਸੇ ਆਪਾਂ ਬਲੌਗ ਤਾਂ ਆਪਾਂ ਰਾਤ ਦਾ ਸਟਾਰਟ ਕਰ ਰੱਖਿਆ, ਚਲੋ ਅੱਜ ਤੁਹਾਡਾ ਸਵਾਗਤ ਹੈ, ਦੂਜਾ ਦਿਨ ਹੈ ਨਾ। ਤੇ ਸਵੇਰ ਦੇ ਜੀ ਪੰਜ ਵੱਜ ਕੇ ਵੀਹ ਮਿੰਟ ਹੋ ਗਏ, ਆਪਾਂ ਆ ਗਏ ਪੱਠੇ ਵੱਢਣ, ਹਰਾ ਵੱਢਣ, ਨੀਰਾ ਵੱਢਣ। ਤੇ ਕਈ ਕਹਿੰਦੇ ਹੁੰਦੇ ਆ ਵੀ ਨੀਰਾ ਕੀ ਹੁੰਦਾ ਹਨਾ, ਹਰਾ ਕੀ ਹੁੰਦਾ। ਜਿਵੇਂ ਹੁਣ ਬਾਈ ਇਹ ਹਰਿਆਣੇ ਦੇ ਵਿੱਚ ਇਹਨੂੰ ਨੀਰਾ ਵੀ ਕਹਿੰਦੇ ਆ, ਹਰਾ ਵੀ ਕਹਿੰਦੇ ਆ। ਪੰਜਾਬ ਦੇ ਵਿੱਚ ਜਿਵੇਂ ਹੁਣ ਪੰਜਾਬ ਦੇ ਵਿੱਚ ਇਹਨੂੰ ਕਹਿੰਦੇ ਆ ਪੱਠੇ, ਵੀ ਪੱਠੇ ਵੱਢਣ ਚੱਲਦੇ। ਤੇ ਹਰਿਆਣੇ ਦੇ ਵਿੱਚ ਕਹਿ ਦਿੰਦੇ ਆ, ਠੀਕ ਹੈ। ਜਿਵੇਂ ਪੰਜਾਬ ਦੇ ਵਿੱਚ ਕਹਿੰਦੇ ਹੁੰਦੇ ਨਾ ਵੀ ਚਤਾਲੀ ਕਹਿੰਦੇ ਆ ਤੇ ਹਰਿਆਣੇ 'ਚ ਚਮਾਲੀ ਕਹਿੰਦੇ ਆ ਹਨਾ। ਤੇ ਪੰਜਾਬ ਵਾਲੇ ਕਹਿੰਦੇ ਹੁੰਦੇ ਵੀ ਇਹ ਚਮਾਲੀ ਕੀ ਹੁੰਦਾ, ਤਾਂ ਉਹ ਹਰਿਆਣੇ ਦੇ ਵਿੱਚ ਹੁੰਦਾ। ਤੇ ਆਹ ਦੇਖੋ ਅੱਜ ਕਰਨੀ ਆ ਸ਼ੁਰੂਆਤ, ਅੱਜ ਇਹਨੂੰ ਵਾਢਾ ਵੀ ਲਾਉਣਾ। ਚਰੀ ਹੋ ਗਈ ਵੱਡੀ ਤੇ ਮਸ਼ੀਨ ਆਪਣੀ ਕੱਲ੍ਹ ਆ ਗਈ ਤੇ ਹੁਣ ਆਪਾਂ ਨੂੰ ਵਾਢਾ ਲਾਉਣ ਆਏ ਆ। ਇਹਦੇ ਨਾਲ ਦੇਖਾਂਗੇ ਦੋ ਹੱਥ, ਨਾਲੇ ਫਿਰ ਜਾ ਕੇ ਨਵੀਂ ਨਵੀਂ ਮਸ਼ੀਨ ਤੇ ਕੁਤਰਾਂਗੇ। ਸਮਝਿਆ ਕਰੋ ਜਜ਼ਬਾਤਾਂ ਨੂੰ ਕਮਲਿਓ। ਚਾਅ ਚਾਅ ਜੀ ਆਇਆ ਮੈਂ ਅੱਜ, ਨਹੀਂ ਐਡੀ ਸੰਦੇਹਾਂ ਦਾ ਫਿਰ ਤੁਹਾਨੂੰ ਪਤਾ ਨਾ ਮੈਂ ਚਾਹ ਪਾਣੀ ਵੀ ਨਹੀਂ ਪੀਂਦਾ ਬੰਦਾ ਐਡੀ ਸੰਦੇਹਾਂ ਤਾਂ, ਜਿੱਡੀ ਸੰਦੇਹਾਂ ਮੈਂ ਖੇਤ ਆ ਗਿਆ। ਆਇਆ ਮੈਂ ਮਸ਼ੀਨ ਦੇ ਚਾਚੀਆਂ ਭਰਾਵਾ। ਤੇ ਆਹ ਦੇਖੋ ਆਹ ਸਾਰੀ ਨੂੰ ਹੁਣ ਵਾਢਾ ਲਾਉਣ ਵਾਲਾ ਪਿਆ ਤੇ ਹੁਣ ਇਹਨੂੰ ਲਾਵਾਂਗੇ ਵਾਢਾ। ਇੱਧਰ ਕਰੋ ਚੈੱਕ।
ਠੀਕ ਹੈ ਜੀ। ਤੇ ਚਲੋ ਫਿਰ ਹੁਣ ਵੱਢ ਲਈਏ, ਫਿਰ ਤੁਹਾਨੂੰ ਮਿਲਦੇ ਹਾਂ ਅੱਗੇ ਜਾ ਕੇ, ਸਾਰਾ ਚੈੱਕ ਕਰਾਵਾਂਗੇ ਕੰਮ। ਲਓ ਜੀ, ਨਾਲੇ ਸਵੇਰੇ ਸਵੇਰੇ ਆਏ ਆ, ਪਰ ਗਰਮੀ ਵਾਲੇ ਤਾਂ ਪਤੰਦਰ ਨੇ ਵੱਟ ਹੀ ਕੱਢ ਰੱਖਿਆ। ਦੇਖੋ, ਸਾਰੀ ਟੀ-ਸ਼ਰਟ ਭਿੱਜ ਗਈ। ਹਾਂ, ਤੇ ਮੁੜਕਾ ਦੇਖੋ, ਤੇ ਆਪਾਂ ਇੰਨਾ ਵੱਢਤਾ। ਆ ਦੇਖੋ, ਆ ਇੱਧਰ ਇੱਧਰ ਕੱਖ ਜਿਹਾ ਹੋ ਰਿਹਾ ਜ਼ਿਆਦੇ, ਇੱਧਰ ਇੱਧਰ ਕੱਖ ਹੋ ਰਿਹਾ, ਇੱਧਰ ਸਾਫ਼ ਆ ਕੰਮ, ਇੱਧਰ ਸਾਫ਼। ਆਪਾਂ ਲਾਤੇ ਹਮ, ਲਾਤੇ ਆਪਾਂ ਅੱਧਾ ਘੰਟਾ ਲਾਤਾ, ਅੱਧੇ ਘੰਟੇ 'ਚ ਵੱਢ ਲਿਆ। ਤੇ ਆਹ ਸੀ ਆਪਣੀ ਦਾਤੀ। ਤੇ ਹੁਣ ਘਰੇ ਜਾ ਕੇ ਦੇਖਾਂਗੇ ਕੀ ਮਾਹੌਲ ਬਣਦਾ। ਹਜੇ ਮਸ਼ੀਨ ਟਰਾਲੀ ਚੋਂ ਲਾਹੁਣੀ ਹੈ ਤੇ ਫਿਰ ਉਹਨੂੰ ਫਿੱਟ ਫੁੱਟ ਕਰਾਂਗੇ, ਪਟਾ ਪੁਟਾ ਚੜਾ ਕੇ ਦੇਖਾਂਗੇ ਵੀ ਹੈਗਾ ਹਿਸਾਬ ਚ ਕਿ ਨਾ। ਚਲੋ ਫਿਰ ਅੱਗੇ ਫਿਰ ਮਿਲਦੇ ਹਾਂ। ਲਓ ਜੀ, ਸੂਰਜ ਦੇਵਤਾ ਵੀ ਪਹੁੰਚ ਗਏ। ਇੱਧਰ ਆਪਾਂ ਲੱਦ ਵੀ ਲੈਤਾ ਤੇ ਹੁਣ ਆਪਾਂ ਚੱਲਦੇ ਹਾਂ ਘਰੇ। ਆ ਖੜੀ ਆਪਣੀ ਬੱਕੀ, ਬੱਕੀ ਦਾ ਮਾਰੀਏ ਹੈਂਡਲ ਤੇ ਉਸ ਤੋਂ ਬਾਅਦ ਚੱਲਦੇ ਹਾਂ ਘਰੇ। ਤੇ ਚਲੋ ਠੀਕ ਹੈ ਜੀ, ਅੱਗੇ ਮਿਲਦੇ ਹਾਂ ਫਿਰ। ਵਿਊ ਦੇਖੋ ਸਵੇਰੇ ਸਵੇਰੇ। ਹਾਂਜੀ ਬਾਈ ਜੀ, ਆਪਾਂ ਲਿਆਂਦੀ ਆ ਆਹ ਮਸ਼ੀਨ ਟੋਕੇ ਵਾਲੀ, ਠੀਕ ਹੈ। ਤੇ ਆ ਵੀ ਆਪਾਂ ਨਵਾਂ ਹੀ ਲਿਆਂਦਾ ਗਾ ਫੀਟਰ, ਇਹ ਸੁੱਕਾ ਗਾ, ਇਹਨੂੰ ਆਪਾਂ ਜਨਰੇਟਰ ਤੇ ਵੀ ਯੂਜ਼ ਕਰ ਸਕਦੇ ਹਾਂ। ਆਹ ਮਸ਼ੀਨ ਲਿਆਂਦੀ ਆਪਾਂ ਨਵੀਂ। ਇਹ ਮਸ਼ੀਨ ਹੈਗੀ ਹੈ ਜੀ ਸਾਢੇ ਤੇਈ ਹਜ਼ਾਰ ਉਹਨਾਂ ਨੇ ਮੰਗਿਆ ਸੀ। ਜੇ ਕਿਸੇ ਵੀਰ ਭਰਾ ਨੇ, ਆਪਣੇ ਕਿਸਾਨ ਭਰਾ ਨੇ, ਕਈ ਵਾਰ ਕਿਸੇ ਨੇ ਲੈਣੀ ਹੁੰਦੀ ਆ, ਤੇ ਸਾਢੇ ਤੇਈ ਹਜ਼ਾਰ ਉਹਨਾਂ ਨੇ ਮੰਗਿਆ ਸੀ, ਸਾਢੇ ਬਾਈ ਹਜ਼ਾਰ ਦੀ ਆਪਾਂ ਨੂੰ ਇਹਨਾਂ ਨੇ ਦਿੱਤੀ ਹੈ, ਠੀਕ ਹੈ ਜੀ। ਤੇ ਆਹ ਫੀਟਰ ਆਪਾਂ ਨੂੰ ਚੌਦਾਂ ਹਜ਼ਾਰ ਚ ਪੈ ਗਿਆ, ਸਾਰਾ ਤਿਆਰ ਤੁਰ ਕਰਵਾ ਕੇ, ਕੰਮ ਕੁੰਮ ਕਰਵਾ ਕੇ ਇਹਦਾ, ਇਹ ਆਪਾਂ ਨੂੰ ਚੌਦਾਂ ਹਜ਼ਾਰ ਚ ਪੈ ਗਿਆ। ਤੇ ਹੁਣ ਆਪਾਂ ਇਹਨੂੰ ਚਲਾ ਕੇ ਦੇਖਾਂਗੇ, ਕਿਉਂਕਿ ਇਹਦਾ ਹਜੇ ਪਟਾ ਪੁਟਾ ਸੈੱਟ ਕਰਨ ਵਾਲਾ ਹਨਾ, ਤੇ ਇੱਕ ਇਹਦੇ ਦਾਤ ਕਸਣ ਵਾਲੇ, ਦਾਤ ਇਹਦੇ ਇੱਧਰ ਲਿਆਂਦੇ ਪਏ ਨੇ। ਆਹ ਦੇਖੋ, ਦਾਤ ਲਿਆ ਰੱਖਿਆ ਇੱਕ, ਆਹ ਦਾਤ ਕਸਣੇ, ਉਹ ਤਾਂ ਕੱਸ ਕੇ ਦਿੰਦੇ ਹੁੰਦੇ ਆ, ਉਹ ਉਹਨਾਂ ਦਾ ਬੰਦਾ ਹੈ ਨਹੀਂ ਸੀਗਾ ਜਿਹੜਾ ਉਹ ਸੀ, ਕਿਤੇ ਕੰਮ ਕੁੰਮ ਹੋ ਜਾਂਦਾ ਬੰਦੇ ਨੂੰ, ਤਾਂ ਕਰਕੇ। ਆ ਦੇਖੋ, ਤੇ ਜਿਹੜਾ ਇਹਦਾ ਆਹ ਗਾ, ਜਿਹੜਾ ਆਹ ਇਹਦਾ ਆਹ ਪੱਲਾ ਜਿਹਾ ਗਾ, ਟਾਪਾ ਜਿਹਾ ਕਹਿੰਦੇ ਹੁੰਦੇ ਆਪਾਂ ਤਾਂ ਪੰਜਾਬੀ 'ਚ, ਇਹ ਫਾਈਬਰ ਦਾ ਗਾ, ਤੇ ਜਿਹੜੀ ਆਹ ਹੈਗੀ ਇਹ ਲੋਹੇ ਦੀ ਆ।
ਠੀਕ ਆ, ਚੈੱਕ ਕਰ ਲਓ। ਬਾਕੀ ਸਾਰੀ ਜੇ ਕਿਸੇ ਨੇ ਲੈਣੀ ਹੈ ਤਾਂ ਇਹ ਹੁੰਦੀਆਂ ਨੇ ਸਟਾਰਟ ਬਾਰਾਂ ਤੇਰਾਂ ਤੇਰਾਂ ਕੁ ਹਜ਼ਾਰ ਤੋਂ ਸਟਾਰਟ ਆ, ਚੌਦਾਂ ਤੋਂ। ਇੱਕ ਚੌਦਾਂ ਦੀ ਆਉਂਦੀ ਹੈ, ਜਿਵੇਂ ਜਿਨ੍ਹਾਂ ਕੋਲ ਦੋ ਕੁ ਪਸ਼ੂ ਆ ਉਹਨਾਂ ਦੀ ਚੌਦਾਂ ਦੀ ਆਉਂਦੀ ਹੈ, ਅਤੇ ਜਿਨ੍ਹਾਂ ਕੋਲ ਤੋਂ ਜ਼ਿਆਦਾ ਇੱਕ ਅਠਾਰਾਂ ਦੀ ਆਉਂਦੀ ਹੈ, ਇੱਕ ਵੀਹ ਦੀ ਆਉਂਦੀ ਹੈ, ਇੱਕ ਆ ਸਾਢੇ ਤੇਈ ਦੀ ਆਉਂਦੀ ਹੈ। ਇਹ ਤੋਂ ਵੀ ਵੱਡੀਆਂ ਵੱਡੀਆਂ ਪਈਆਂ ਨੇ, ਪਰ ਜਿਵੇਂ ਆਪਣਾ ਸਿਸਟਮ ਹੁੰਦਾ ਹਨਾ। ਤੇ ਫਿਰ ਆਪਾਂ ਇਹਦੇ ਹਰਾ ਹੁਰਾ ਕੁੱਟ ਕੇ ਦੇਖਾਂਗੇ ਤੇ ਫਿਰ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਕੁੱਟਦੀ ਹੈ ਹਨਾ। ਅਜੇ ਤਾਂ ਆਪਾਂ ਆਪ ਹੀ ਨਹੀਂ ਚਲਾ ਕੇ ਦੇਖੀ, ਤੁਹਾਨੂੰ ਕੀ ਦੱਸਾਂਗੇ ਵੀ ਕਿਵੇਂ ਹੈਗੀ। ਫਿਰ ਉਹ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਵੀ ਚੀਜ਼ ਵਧੀਆ ਕਿ ਨਾ, ਬਾਕੀ ਤੁਹਾਨੂੰ ਆਪੇ ਪਤਾ ਲੱਗ ਜੂਗਾ। ਹਜੇ ਮਾੜੀ ਜਿਹੀ ਸੈਟਿੰਗ ਕਰ ਲਈਏ ਤੇ ਬਣੇ ਰਹੋ, ਜ਼ਰੂਰ ਦੇਖ।
ਕੁਲਦੀਪ ਤਾਂ ਕਹਿੰਦਾ ਇਸ ਤਰ੍ਹਾਂ ਝਰੀ ਮਾਰ ਦਿੰਦੇ ਨੇ ਐਂਗਲਾਂ 'ਚ।